ਇਹ ਇਹਦੀ ਮਿੰਨਾ ਸਾਡੇ ਬਜ਼ੁਰਗਾਂ ਨੇ ਖੂਨ ਪਸੀਨੇ ਦੀ ਕਮਾਈ ਨਾਲ ਬਾਕੇ ਸਿੱਧੀਆਂ ਕੀਤੀਆਂ ਨੇ ਇਹ ਜ਼ਮੀਨਾਂ ਚਲਾਈਆਂ ਨੇ ਵੀ ਅਸੀਂ ਤੁਹਾਨੂੰ ਭਾਈ ਇਹ ਜ਼ਮੀਨਾਂ 'ਚ ਪੈਰ ਨਹੀਂ ਧਰਨ ਦਵਾਗੇ ਬਾਬੇ ਨਾਨਕ ਨੇ ਸਾਨੂੰ ਖੇਤੀ ਦਿੱਤੀ ਸੀ ਬਾਬੇ ਨਾਨਕ ਨੇ ਪੰਥ ਦੇ ਦਿੱਤਾ ਸੀ ਭਾਈ ਬਾਬੇ ਨਾਨਕ ਨੂੰ ਕੀ ਲੋੜ ਸੀ ਖੇਤੀ ਦੇਣ ਦੀ ਧਰਮ ਦੇ ਦਿੱਤਾ ਸੀ ਧਰਮ ਦੇ ਰਾਹੀ ਲੋਕਾਂ ਨੇ ਚੱਲ ਪੈਣਾ ਸੀਗਾ ਪਰ ਬਾਬਾ ਨਾਨਕ ਸਾਨੂੰ ਖੇਤੀ ਦੇ ਕੇ ਗਿਆ ਹਲ ਚਲਾ ਕੇ ਆਪ ਵੀ ਪਈ ਸੱਚੀ ਸੂਚੀ ਕੀਰਤ ਕਰਨੀ ਆ ਇਹ ਤੁਹਾਡੇ ਸੱਚਖੰਡ ਜਾਣ ਦਾ ਰਾਹ ਆ ਨਾਮ ਜਪਣਾ ਆ ਵੰਡ ਕੇ ਛਕਣਾ ਆ ਦਸਾਂ ਨੋਹ ਦੀ ਕੀਰਤ ਕਰਨੀ ਆ ਆਪਣੇ ਪਰਿਵਾਰ ਨੂੰ ਪਾਲਣਾ ਆ ਤੇ ਸੱਚਖੰਡ ਜਾਣ ਦਾ ਆ ਰਾਹ ਆਹੀ ਰਾਹ ਜਿਹੜਾ ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਪੰਜਾਬ ਨੇ ਕੀ ਕੁਝ ਨਹੀਂ ਹੰਡਾਇਆ ਭਈ ਜਦੋਂ ਦਾ ਸਾਡਾ ਰਾਜ ਗਿਆ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਉਸ ਤੋਂ ਬਾਅਦ ਅਸੀਂ ਦੁਕਹੀ ਹਟਾਏ ਨੇ ਪੰਜਾਬ ਨੇ ਆਪਣੇ ਪਿੰਡੇ ਤੇ 47 ਦੀ ਵੰਡ ਹੋਈ ਪੰਜਾਬ ਨੂੰ ਅੱਧਾ ਕਰਤਾ ਉਹ ਸੰਤਾਪ ਪੰਜਾਬ ਨੇ ਆਪਣੇ ਤੇ ਹੰਡਾਇਆ ਫਿਰ ਸੂਬਿਆਂ ਦੀ ਵੰਡ ਹੋਈ ਫਿਰ ਪੰਜਾਬ ਨੂੰ ਛੋਟਾ ਕਰਤਾ ਉਹ ਸੰਤਾਪ ਪੰਜਾਬ ਨੇ ਆਪਣੇ ਪਿੰਡੇ ਤੇ ਹੰਡਾਇਆ 1984 ਜਦੋਂ ਅਸੀਂ ਕਿਹਾ ਨਾ ਵੀ ਸਾਡਾ ਇਹ ਅਨੰਦ ਪ੍ਰਸਾਦ ਦਾ ਮਤ ਆ ਜੀ ਸਾਨੂੰ ਸਾਡੇ ਹੱਕ ਦੇ ਦਿਓ ਸਾਡੇ ਦਰਬਾਰ ਸਾਹਿਬ ਦੇ ਟੈਂਕ ਚੜਾਏ ਗਏ ਸਾਡੇ ਯੋਧਿਆਂ ਨੂੰ ਸ਼ਹੀਦ ਕੀਤਾ ਗਿਆ ਇਹਨਾਂ ਬੱਚਿਆਂ ਨੂੰ ਸਾਡੇ ਸਾਡੇ ਯੋਧਿਆਂ ਨੂੰ ਸ਼ਹੀਦ ਕੀਤਾ ਗਿਆ ਸਾਡੀਆਂ ਮਾਂ-ਮਾਂ ਨੂੰ ਸ਼ਹੀਦ ਕੀਤਾ ਗਿਆ ਸਾਡੀਆਂ ਭੈਣਾਂ ਨੂੰ ਸ਼ਹੀਦ ਕੀਤਾ ਗਿਆ ਸਾਡੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ ਉਹ ਦੌਰ ਵੀ ਪੰਜਾਬ ਨੇ ਹੰਡਾਇਆ ਆਪਣੇ ਪਿੰਡੇ ਤੇ ਫਿਰ 25-25 ਹਜ਼ਾਰ ਨੌਜਵਾਨ ਸਾਡਾ ਫੇਰ ਕਨਕਾਊਂਟਰ ਦੇ ਅੰਦਰ ਮਾਰਤਾ ਪਤਾ ਨਹੀਂ ਕਿਹੜੀ ਸ਼ਮਸ਼ਾਨ ਘਾੜ ਚ ਫੂਕਦਾ ਪਤਾ ਨਹੀਂ ਕਿਹੜੇ ਮਹਿਰ ਤੇ ਲਾਪਤਾ ਕਰਤਾ ਉਹ ਸੰਤਾਪ ਵੀ ਪੰਜਾਬ ਨੇ ਹੰਡਾਇਆ ਜੇ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੇ 25000 ਨੌਜਵਾਨਾਂ ਦੀ ਲਿਸਟ ਬਣਾਈ ਉਹਨਾਂ ਨੂੰ ਵੀ ਹਰੀਕੇ ਪੱਤਣ ਚ ਰੋੜਤਾ ਫੇਰ ਅਸੀਂ ਪ੍ਰਵਾਸ ਵਾਲਾ ਦੌਰ ਹੰਡਾਇਆ ਇੱਥੇ ਸਾਡੇ ਨੌਜਵਾਨ ਬਾਹਰਲੇ ਦੇਸ਼ਾਂ ਵੱਲ ਮੂੰਹ ਕਰਨ ਲੱਗੇ ਫਿਰ ਨਸ਼ੇ ਵਾਲਾ ਦੌਰ ਹੰਡਾਇਆ ਤਿੰਨ ਅਸੇ ਤੇ ਪ੍ਰਵਾਸ ਸਾਰਾ ਦੋ ਰਸੀ ਅੱਜ ਵੀ ਹੰਡਾਰੇ ਹੰਡਾਰੇ ਹੈ ਕਿ ਨਹੀਂ ਹੰਡਾਰੇ ਭਾਈ ਨਸ਼ਾ ਅੱਜ ਹੈਗਾ ਕਿ ਨਹੀਂ ਹੈਗਾ ਪਿੰਡਾਂ 'ਚ ਦੱਸੋ ਸਾਨੂੰ ਜਿਹੜੇ ਕਹਿੰਦੇ ਨੇ ਪੰਜਾਬ ਸਰਕਾਰ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਹੋ ਗਿਆ ਭਾਈ ਨਸ਼ਾ ਬੰਦ ਇਹਨਾਂ ਦੇ ਮੰਤਰੀ ਤਾਂ ਦਾਵਾ ਕਰਦੇ ਨੇ ਕਹਿੰਦੇ ਅਸੀਂ 80% ਅਸੀਂ ਨਸ਼ਾ ਬੰਦ ਕਰਤਾ ਝੂਠ ਬੋਲਦੇ ਨੇ ਝੂਠੀ ਸਰਕਾਰ ਆ ਪਰਵਾਸ ਵਾਲਾ ਦੂਰ ਅਸੀਂ ਹੰਡਾਰੇ ਆ ਕਿ ਨਹੀਂ ਹੰਡਾਰੇ 70 70% ਮੁੰਡੇ ਸਾਡੇ 80 80% ਮੁੰਡੇ ਸਾਡੇ ਅੱਜ ਬਾਹਰਲੇ ਦੇਸ਼ਾਂ ਚ ਗਏ ਹੋਏ ਨੇ ਗੁਲਾਮੀਆਂ ਕਰਨ ਗਏ ਹੋਏ ਕਿ ਨਹੀਂ ਗਏ ਹੋਏ ਭਾਈ ਸਾਡੇ ਮਾਪੇ ਸੰਤਾਪ ਹੰਡਾਰੇ ਆ ਕਿ ਨਹੀਂ ਹੰਡਾਰੇ ਆਪਣੇ ਬੱਚਿਆਂ ਤੋਂ ਦੂਰ ਹੋ ਕੇ ਜਿਹੜੇ ਬਜ਼ੁਰਗਾਂ ਨੇ ਸਾਡੇ ਨੇ ਪੋਤੇ ਪੋਤੀਆਂ ਨਾਲ ਖੇਡਣਾ ਸੀਗਾ ਅੱਜ ਉਹ ਬਿਲਕਦੇ ਫਿਰਦੇ ਨੇ ਇੱਥੇ ਕਿਹਦੇ ਕਰਕੇ ਹੰਡਾਰੇ ਨੇ ਭਾਈ ਇਹ ਨਾ ਗੰਦੀ ਸਰਕਾਰਾਂ ਦੀ ਨੀਤੀਆਂ ਕਰਕੇ ਹੰਡਾਰੇ ਨੇ ਮਜਬੂਰੀ ਕਰਕੇ ਹੰਡਾਰੇ ਨੇ ਭਾਈ ਇੱਥੇ ਰੋਜ਼ਗਾਰ ਨਹੀਂ ਹੈਗਾ ਝੂਠੇ ਇਨਕਾਊਂਟਰ ਵਾਲਾ ਦੋਰ ਅੱਜ ਵੀ ਹੰਡਾਰੇ ਆ ਕਿ ਨਹੀਂ ਹੰਡਾਰੇ ਝੂਠੇ ਮੁਕਾਬਲੇ ਪੁਲਿਸ ਦੇ ਹੋ ਰਹੇ ਆ ਕਿ ਨਹੀਂ ਹੋ ਰਹੇ ਭਾਈ ਹੋ ਰਹੇ ਆ ਨਾ ਮਾਸਟਰ ਮਾਰਤਾ ਇੱਕ ਮੁੰਡਾ ਮਾਰ ਕੇ ਉਹ ਕਹਿੰਦਾ ਕਹਿੰਦੇ ਕਿਡਨੈਪ ਕਰਿਆ ਸੀ ਉਹਨੇ ਬੱਚਾ ਉਹ ਮੁੰਡਾ ਮਾਰ ਕੇ ਫਿਰ ਕਰਨਲ ਦੀ ਕੁੱਟਮਾਰ ਹੁੰਦੀ ਆ ਲੱਖੇ 22 ਦੇ ਹੱਥ ਪਾਇਆ ਜਾਂਦਾ ਆ ਪੰਜਾਬ ਪੁਲਿਸ ਦਾ ਜ਼ਬਰ ਤੁਸੀਂ ਦੇਖ ਰਹੇ ਹੋ ਕਿ ਨਹੀਂ ਦੇਖ ਰਹੇ ਭਾਈ ਬਿਲਕੁਲ ਦੇਖ ਰਹੇ ਆ ਵੀਰੇ ਐਨਾ ਸੰਤਾਪ ਹਡਾਣ ਤੋਂ ਬਾਅਦ ਵੀ ਨਾ ਫੇਰ ਵੀ ਪੰਜਾਬ ਅੜਿਆ ਖੜਿਆ ਹੈ ਪੰਜਾਬ ਹਰ ਇੱਕ ਦਾ ਹੋਇਆ ਪਰ ਪੰਜਾਬ ਦਾ ਕੋਈ ਨਹੀਂ ਹੋਇਆ ਸਾਨੂੰ ਦੱਸੋ ਕਿਹੜੇ ਮੰਤਰੀ ਨੇ ਤੁਹਾਡੀ ਬਾਹ ਫੜੀ ਆ ਕਿਹੜੇ ਐਮਐਲਏ ਨੇ ਤੁਹਾਡੀ ਬਾਹ ਫੜੀ ਆ ਕਿਹੜੇ ਮੁੱਖ ਮੰਤਰੀ ਨੇ ਅੱਜ ਤੱਕ ਤੁਹਾਡੀ ਬਾਹ ਫੜੀ ਆ ਜਿਹੜਾ ਵੀ ਆਊਗਾ ਆ ਕੇ ਇਹੀ ਗੱਲ ਸੋਚਦਾ ਪੰਜਾਬ ਕੱਲ ਦਾ ਉਜੜੇ ਅੱਜ ਉਜੜੇ ਸਾਡੇ ਘਰ ਪਰਨੇ ਚਾਹੀਦੇ ਨੇ ਬਸ ਪਰਿਆਂ ਕਿ ਨਹੀਂ ਘਰ ਪਰੇ ਭਾਈ ਇਹਨਾਂ ਨੇ ਜੈਸੀ ਝੂਠ ਬੋਲਾਂਗੇ ਸਾਡਾ ਮੈਗ ਬੰਦ ਕਰਾ ਦਿਓ ਭਾਈ ਨਵਦੀਪ ਤੁਸੀਂ ਤਾਂ ਝੂਠ ਬੋਲਦੇ ਹੋ ਬਣਾਈਆਂ ਕਿ ਨਹੀਂ ਇਹਨਾਂ ਨੇ ਜ਼ਮੀਨਾਂ ਬਣਾਈਆਂ ਕਿ ਨਹੀਂ ਇਹਨਾਂ ਨੇ ਪ੍ਰਾਪਰਟੀਆਂ ਆਪਣੇ ਬੱਚਿਆਂ ਦੇ ਤੇ ਫਿਊਚਰ ਬਣਾ ਗਏ ਸਾਡੇ ਬੱਚੇ ਅੱਜ ਗਨਾਮੀਆਂ ਕਰਨ ਨੂੰ ਅਮਰੀਕਾ ਕੈਨੇਡਾ ਜਾਂਦੇ ਆ ਭਾਈ ਇਹ ਲੜਾਈ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਲੜਨੀ ਪੈਣੀ ਆ ਕਿਸੇ ਨੇ ਤੁਹਾਡੀ ਲੜਾਈ ਲੜਨੀ ਇੱਥੇ ਆਉਣਾ ਆਪਾਂ ਲੜਾਂਗੇ ਭਾਈ ਇਹ ਲੜਾਈ ਸਾਰੇ ਦੀ ਸਾਰੀ ਅਸੀਂ ਭਰੋਸਾ ਕਰ ਲਿਆ ਵੀ ਪੁਰਾਣੀ ਰਵੈਤੀ ਪਾਰਟੀਆਂ ਤਾਂ ਠੀਕ ਨਹੀਂ ਹੈਗੀਆਂ ਵੀ ਭਾਈ ਇਹਨਾਂ ਨੇ ਆਏ ਨੇ ਸਾਡੇ ਵਰਗੀਆਂ ਗੱਲਾਂ ਕਰਦੇ ਨੇ ਭਾਈ ਇਹਨਾਂ ਨੂੰ ਮੌਕਾ ਦੇ ਕੇ ਘੋੜੇ ਪਾਰੇ ਲੋਕ ਆ ਭਾਈ ਪੰਜਾਬ ਬਚਾਉਣਾ ਆ ਫਿਊਚਰ ਬਚਾਉਣਾ ਜਵਾਨੀ ਬਚਾਉਣੀ ਆ ਆਪਾਂ ਨੇ ਇਹਨਾਂ ਤੇ ਵੀ ਵਿਸ਼ਵਾਸ ਕਰ ਲਿਆ ਭਾਈ ਆਮ ਆਦਮੀ ਪਾਰਟੀ ਵਾਲਾਂ ਤੇ ਬੰਨਵੇ ਜਿਤਾ ਕੇ ਭੇਜੇ ਇਹਨਾਂ ਨੇ ਸਭ ਤੋਂ ਵੱਡੀ ਖੇਪਾਈ ਸਾਡੇ ਸਿਰ ਦੇ ਅੰਦਰ ਅਸੀਂ ਐਮਐਸਪੀ ਦਾ ਅੰਦੋਲਨ ਕਰਿਆ ਐਮਐਸਪੀ ਦਾ ਅੰਦੋਲਨ ਭਾਈ ਅਸੀਂ ਗਲਤ ਕਰ ਲਏ ਸੀਗਾ ਅਸੀਂ ਸੈਂਟਰ ਤੋਂ ਮੰਗਦੇ ਸੀਗੇ ਵੀ ਸਾਡੀ ਫਸਲਾਂ ਦਾ ਰੇਟ ਭਾਈ ਘੱਟੋ-ਘੱਟ ਸਾਨੂੰ ਸਮਰਥਨ ਮੁੱਲ ਦਿੱਤਾ ਜਾਵੇ ਜਿਵੇਂ ਮੇਰੀ ਆਲੂ ਦੀ ਫਸਲ ਆ ਨਾ ਭਾਈ ਉਹ 2-4 ਰੁਪਈਆ ਚ ਮੰਡੀ ਚ ਰੁੜਦੀ ਫਿਰਦੀ ਐ ਮੈਨੂੰ 10 ਰੁਪਈਆ ਤੋਂ ਘੱਟ ਆਲੂ ਵੇਚਣਾ 12 ਨਹੀਂ ਖਾਂਦਾ ਵੀ ਸਾਡਾ 10 ਰੁਪਈਆ ਇੱਕ ਮੁੱਲ ਫਿਕਸ ਕੀਤਾ ਜਾਵੇ ਉਹ 10 ਰੁਪਈਆ ਚ ਹਰ ਇੱਕ ਬੰਦਾ ਆਲੂ ਖਰੀਦ ਸਕਦਾ ਅਸੀਂ ਇਹ ਤਾਂ ਨਹੀਂ ਕਹਿੰਦੇ ਸੀ ਇਹਨਾਂ ਨੂੰ ਵੀ ਸਾਡਾ ਆਲੂ 100 ਰੁਪਏ ਚ ਖਰੀਦੋ ਕਿਉਂਕਿ ਸਾਨੂੰ ਪਤਾ ਪਈਏ 100 ਰੁਪਏ ਚ ਨਹੀਂ ਕਿਸੇ ਤੋਂ ਖਰੀਦਿਆ ਜਾਣਾ ਉਹ ਤਾਂ ਵਪਾਰੀਆਂ ਦਾ ਆਲੂ ਹੁੰਦਾ ਆ ਕੋਲਡ ਸਟੋਰਾਂ ਚ ਜਦੋਂ 100 ਰੁਪਏ ਹੁੰਦਾ ਆ ਉਹ ਕਿਸਾਨ ਦਾ ਆਲੂ ਨਹੀਂ ਆਂਦਾ ਅਸੀਂ ਕੋਈ ਗਲਤ ਲੜਾਈ ਲੜ ਰਹੇ ਸੀ ਭਾਈ ਐਮਐਸਪੀ ਦੀ ਅਸੀਂ ਕੀ ਚਾਹੁੰਦੇ ਸੀਗੇ ਵੀ ਸਾਡੇ ਬੱਚੇ ਜਾਇਦੇ ਚ ਮੁਨਾਫਾ ਹੋਵੇਗਾ ਐਮਐਸਪੀ ਮਿਲੂਗੀ ਆਪਣੀ ਖੇਤੀ ਨਾਲ ਜੁੜਨਗੇ ਆਪਣੇ ਪੰਜਾਬ ਨਾਲ ਜੁੜਨਗੇ ਆਪਣੇ ਪਿੰਡਾਂ ਚ ਰਹਿਣਗੇ ਆਪਣੇ ਪਰਿਵਾਰ ਕੋਲ ਰਹਿਣਗੇ ਪਰ ਇਹਨਾਂ ਤੋਂ ਜਰਿਆ ਨਹੀਂ ਗਿਆ ਮਨੀਸ਼ ਸੋਧਿਆ ਨੂੰ ਬਚਾਉਣ ਵਾਸਤੇ ਵੀ ਉਹ ਸ਼ਰਾਬ ਘਟਾਲੇ 'ਚ ਜ਼ੇਰ ਚ ਨਾ ਚਲਾ ਜਾਵੇ ਤੇਜਰੀਵਾਨ ਨੂੰ ਬਚਾਉਣ ਵਾਸਤੇ ਵੀ ਉਹ ਸ਼ਰਾਬ ਘਟਾਲੇ 'ਚ ਜ਼ੇਰ ਕੇ ਨਾ ਚਲਾ ਜਾਵੇ ਇਹਨਾਂ ਨੇ ਸੈਟਿੰਗ ਕਰ ਲਈ ਮੋਦੀ ਨਾਲ ਤੇ ਸਾਡਾ ਅੰਦੋਲਨ ਨਾ ਤਾੜੋ ਪੀੜ ਕਰਤਾ ਇਹਨਾਂ ਨੇ ਕੀਤਾ ਕਿ ਨਹੀਂ ਕੀਤਾ ਭਾਈ ਗਲਤ ਲੜਾਈ ਲੜਦੇ ਸੀ ਸਾਨੂੰ ਦੱਸੋ ਇੱਕ ਵੀ ਬੰਦਾ ਤੱਕੜਾ ਕਰਕੇ ਵੀ ਅਸੀਂ ਐਮਐਸਪੀ ਦੀ ਗਲਤ ਲੜਾਈ ਲੜਦੇ ਸੀ ਕੀ ਲੋਡ ਪੈ ਗਈ ਸੀ ਭਾਈ ਇਹਨਾਂ ਨੂੰ ਇਹ ਜੀ ਲੈਂਡ ਪੂਲਿੰਗ ਲੈ ਕੇ ਆਉਣ ਦੀ ਇਹ じゃ ਕਿਹੜਾ ਪੰਜਾਬ ਦਾ ਵਿਕਾਸ ਹੋ ਗਿਆ ਸੀਗਾ ਜਿਹੜਾ ਇੱਕ ਅਸੀਂ ਇਹ ਕਮੀ ਰਹਿ ਗਈ ਸੀ ਪਿਛਲੇ 3.5 ਸਾਲਾਂ ਚ ਕਿਹੜੀ ਇੰਡਸਟਰੀ ਪੰਜਾਬ ਦੇ ਅੰਦਰ ਆ ਗਈ ਸੀਗੀ ਕਿਹੜਾ ਖੇਡਾਂ ਚ ਪੰਜਾਬ ਪਹਿਲੇ ਨੰਬਰ ਤੇ ਚੱਲਿਆ ਗਿਆ ਸੀਗਾ ਕਿਹੜਾ ਰੋਜ਼ਗਾਰ ਚ ਪੰਜਾਬ ਪਹਿਲੇ ਨੰਬਰ ਤੇ ਚੱਲਿਆ ਗਿਆ ਸੀਗਾ ਕਿਹੜਾ ਪ੍ਰਵਾਸ ਬੰਦ ਹੋ ਗਿਆ ਸੀਗਾ ਕਿਹੜੇ ਨਸੇ ਬੰਦ ਹੋ ਗਏ ਸੀਗੇ ਕਿਹੜੀ ਮੈਨੂਫੈਕਚਰਿੰਗ ਯੂਨਿਟ ਆ ਗਈ ਸੀਗੀ ਕਿਹੜੀ ਫੂਡ ਪ੍ਰੋਸੈਸਿੰਗ ਯੂਨਿਟ ਆ ਗਈ ਸੀਗੀ ਕਿਹੜਾ ਰਿਸਰਚ ਸੈਂਟਰ ਆ ਗਿਆ ਸੀ ਇੱਥੇ ਵੀ ਜਿਹੜਾ ਵਿਕਾਸ ਰੁਕ ਗਿਆ ਸੀ ਵੀ ਤੁਸੀਂ ਸਾਡੀ ਖੇਤੀ ਬਾੜੀ ਵਾਲੀ ਜ਼ਮੀਨਾਂ ਨੂੰ ਜਾੜ ਕੇ ਇਹ ਸਕੀਮ ਲੈ ਕੇ ਆਏ ਕੀ ਕਹਿੰਦੀ ਆ ਲੈਂਡ ਪੂਲਿੰਗ ਭਾਈ ਲੈਂਡ ਪੂਲਿੰਗ ਕਹਿੰਦੀ ਆ ਪੰਜਾਬ ਸਰਕਾਰ ਕਹਿੰਦੀ ਅਸੀਂ ਤੁਹਾਡੀ ਖੇਤੀਬਾੜੀ ਵਾਲੀ ਜ਼ਮੀਨਾਂ ਨੂੰ ਲੈ ਕੇ ਇੱਥੇ ਸਹਿਰੀਕਰਨ ਕਰਨਾ ਆ ਇੱਥੇ ਬਿਲਡਿੰਗਾਂ ਬਣਾਉਣੀਆਂ ਨੇ ਇੱਥੇ ਕਲੋਨੀਆਂ ਬਸਾਉਣੀਆਂ ਨੇ ਕਹਿੰਦੇ ਜਨਸੰਖਿਆ ਜ਼ਿਆਦਾ ਵੱਧ ਰਹੀ ਆ ਅਸੀਂ ਲੋਕ ਬਸਾਵਾਂਗੇ ਇਹਦੇ ਅੰਦਰ ਲਿਆ ਕੇ ਕਿਹੜੇ ਲੋਕ ਬਸਾਣੇ ਨੇ ਭਾਈ ਸਾਡੇ ਤਾਂ 2 ਤੋਂ 3 ਲੱਖ ਬੱਚਾ ਹਰ ਸਾਲ ਬਾਹਰ ਜਾਈ ਜਾਂਦਾ ਆ 2025 ਦੀ ਰਿਪੋਰਟ ਆ ਇਹ 3.7 ਬਿਲੀਅਨ ਡਾਲਰ ਕਿੰਨਾ ਬਣਦਾ 30800 ਕਰੋੜ ਰੁਪਈਆ ਬਣਦਾ ਆ 2025 ਚ ਪੰਜਾਬ ਦਾ ਇਹਨਾਂ ਬੀਜਿਆਂ ਦੇ ਨਾਮ ਤੇ ਇਮੀਗ੍ਰੇਸ਼ਨ ਦੇ ਨਾਮ ਤੇ ਮਾਈਗ੍ਰੇਸ਼ਨ ਦੇ ਨਾਮ ਤੇ ਬਾਹਰਲੇ ਦੇਸਾਂ 'ਚ ਚਲੇ ਗਿਆ ਭਾਈ ਤੁਸੀਂ ਪ੍ਰਵਾਸੀ ਬਸਾਉਣਾ ਚਾਹੁੰਦੇ ਏ ਇੱਥੇ ਲਿਆ ਕੇ ਫਿਰ ਸਾਡੇ ਬੱਚੇ ਤਾਂ ਰਹਿੰਦੇ ਨਹੀਂ ਇੱਥੇ ਵੀ ਕੱਲ ਨੂੰ ਪ੍ਰਵਾਸੀਆਂ ਦੀ ਗਿਣਤੀ ਇੱਥੇ ਜ਼ਿਆਦਾ ਹੋਵੇ ਪੰਜਾਬ 'ਚ ਇਹਨਾਂ ਦੀ ਵੋਟਾਂ ਜ਼ਿਆਦਾ ਹੋਣ ਤੇ ਸਰਕਾਰਾਂ ਪ੍ਰਵਾਸੀਆਂ ਦੇ ਹਿਸਾਬ ਨਾਲ ਬੜਨ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਪੰਜਾਬ ਦੇ ਲੋਕਾਂ ਤੋਂ ਪੰਜਾਬ ਦੀ ਧਰਤੀ ਤੋਂ ਪੰਜਾਬ ਤੋਂ ਇਹਨਾਂ ਨੂੰ ਸਿਰਫ ਬੜੀ ਕੁਰਸੀ ਤੋਂ ਮਤਲਬ ਆ ਇਸ ਕੁਰਸੀ ਲਈ ਇਹ ਕੁਝ ਵੀ ਕਰ ਸਕਦੇ ਨੇ ਕੀਤਾ ਵੀ ਹੈਗਾ ਪਹਿਲਾਂ ਇਹਨਾਂ ਨੇ ਪਿਛਲੇ 5 ਸਾਲ ਦੀ ਰਿਪੋਰਟ ਹੈ ਵੀ 4 ਲੱਖ ਕਿੱਲਾ ਇਹਨਾਂ ਨੇ ਰੋੜਾਂ ਦੇ ਨਾਮ ਦੇ ਉੱਤੇ 4.5 ਲੱਖ ਕਿੱਲਾ ਰੋੜਾਂ ਦੇ ਨਾਮ ਤੇ ਇਹਨਾਂ ਬਿਲਡਿੰਗਾਂ ਦੇ ਨਾਮ ਤੇ ਇਹਨਾਂ ਕਲੋਨੀਆਂ ਦੇ ਨਾਮ ਤੇ ਪੰਜਾਬ ਦਾ ਜਾੜ ਕੇ ਧਰਤਾ ਕੀ ਦਿੱਤਾ ਭਾਈ ਸਾਨੂੰ ਸੜਕਾਂ ਨੇ ਜਿਹੜੀ ਸੜਕਾਂ ਕੁਆਇਰ ਕਰੀ ਜਾਂਦੇ ਨੇ ਸਾਡੀ ਜ਼ਮੀਨਾਂ 'ਚ ਕਿੰਨਾ ਵੱਡਾ ਸਕੈਮ ਕਿੰਨਾ ਵੱਡਾ ਧੋਖਾ ਹੈ ਹਰ 20 ਕਿਲੋਮੀਟਰ ਬਾਅਦ ਨੈਸ਼ਨਲ ਹਾਈਵੇ ਹਰ 20 ਕਿਲੋਮੀਟਰ ਬਾਅਦ ਨੈਸ਼ਨਲ ਹਾਈਵੇ ਅਜੇ ਤੱਕ ਕੋਈ ਬਾਰਡਰ ਨਹੀਂ ਖੁੱਲੇ ਪਾਕਿਸਤਾਨ ਵਾਲੇ ਵੀ ਜਿਹੜਾ ਵਪਾਰ ਕਰਨਾ ਭਈ ਅਜੇ ਵਪਾਰ ਕਰਾਂਗੇ ਵੀ ਸਾਨੂੰ ਕੀ ਦਿੱਤਾ ਉਹਦੇ ਵਪਾਰ ਕਰ ਲੈਣੇ ਸਾਡੀ ਸੜਕਾਂ ਦੇ ਨੇੜੇ ਕਿਹੜੀ ਫੂਡ ਪ੍ਰੋਸੈਸਿੰਗ ਯੂਨਿਟ ਲੱਗ ਗਈ ਕਿਹੜੀ ਮੈਨੂਫੈਕਚਰਿੰਗ ਯੂਨਿਟ ਲੱਗ ਗਈ ਕਿਹੜੀ ਇੰਡਸਟਰੀ ਲੱਗ ਗਈ ਕਿਹੜਾ ਰਿਸਰਚ ਸੈਂਟਰ ਲੱਗ ਗਿਆ ਵੀ ਜਿਹਦਾ ਫਾਇਦਾ ਕੱਲ ਨੂੰ ਜੇ ਬਾਰਡਰ ਖੁੱਲਦੇ ਨੇ ਪੰਜਾਬ ਨੂੰ ਹੋਊਗਾ ਸਾਡਾ ਪੈਸਾ ਲੈ ਕੇ ਬੈਂਕਾਂ ਤੋਂ ਪੈਸਾ ਲੈ ਕੇ ਇਹਨਾਂ ਨੇ ਸੜਕਾਂ ਬਣਾਈਆਂ ਸਾਡੀ ਜ਼ਮੀਨ ਚਲੀ ਗਈ ਉਹ ਤੋਂ ਬਾਅਦ ਉਹਨਾਂ ਸੜਕਾਂ ਤੇ ਲਾਉਣਗੇ ਟੋਲ ਟੈਕਸ ਬੈਂਕਾਂ ਦਾ ਪੈਸਾ ਕੌਣ ਤਾਰੂਗਾ ਪੰਜਾਬ ਦੇ ਲੋਕ ਤਾਰਨਗੇ ਉਹਨੂੰ ਸੜਕਾਂ ਬਣਾਈਆਂ ਦਾ ਸੜਕਾਂ ਦੇ ਨੇੜੇ ਢੇੜੇ ਸਾਨੂੰ ਕੁਝ ਦਿੱਤਾ ਨੇ ਇਹਨਾਂ ਨੇ ਸੜਕਾਂ ਕੌਣ ਵਰਤੂਗਾ ਅੰਬਾਨੀ ਇਹਨਾਂ ਦੀ ਵਰਤੂਆ ਉਹ ਕਿਧਰੇ ਆਪ ਤੇ ਲੈ ਕੇ ਆਇਆ ਕਰੂਗਾ ਭਾਰਤ ਮਾਲਾ ਤੋਂ ਤੇ ਹੋਰ ਦੇਸ਼ਾਂ 'ਚ ਵਪਾਰ ਕਰਿਆ ਕਰੂਗਾ ਕਹਿੰਦੇ ਥੋੜੇ ਤਾਂ ਭਾਰਤ ਮਾਰ ਦੇ ਟਰੈਕਟਰ ਵੀ ਨੀ ਚੜਨ ਦਿੰਦੇ ਟਰੈਕਟਰ ਦੀ ਬੈਨ ਕਰਿਆ ਹੋਇਆ ਨੇ ਵੱਡੇ ਰੋਹਣਾ ਦੇ ਟਰੈਕਟਰ ਚੜ੍ਹਨਾ ਵੀ ਪੰਜਾਬ ਦੀ ਜ਼ਮੀਨ ਚਲੀ ਗਈ ਸੜਕਾਂ ਦੇ ਨਾਮ ਤੇ ਪੰਜਾਬ ਦਾ ਪੈਸਾ ਚਲਿਆ ਗਿਆ ਸੜਕਾਂ ਦੇ ਨਾਮ ਤੇ ਸਾਨੂੰ ਕੀ ਮਿਲਿਆ ਅੰਬਾਨੀ ਅੰਡਾਨੀ ਦੀ ਗੱਡੀਆਂ ਦੀ ਸਵਾਹ ਪਈ ਸਾਡੇ ਸਿਰ 'ਚ ਮਿੱਟੀ ਪਊਗੀ ਸਾਡੇ ਸਿਰ 'ਚ ਕੀ ਮੂਰਖ ਬਣਾ ਰਖਿਆ ਨੇ ਸਾਡਾ ਫੇਰ ਕਹਿੰਦੇ ਨੇ ਉਹ ਬੰਦਾ ਤੁਮਾਰ ਕਹਿੰਦਾ ਬਿਨਾ ਸਹਿਮਤੀ ਤੋਂ ਅਸੀਂ ਤੁਹਾਡੀ ਜ਼ਮੀਨ ਨਹੀਂ ਲਵਾਂਗੇ। ਆਹੀ ਗੱਲ ਕਹਿੰਦਾ ਇਹ ਹਰ ਰੋਜ਼ ਆਉਂਦਾ ਰਹੇ ਤੇ ਮੀਡੀਆ ਤੇ ਭਾਈ ਮੈਂ 25 ਪਿੰਡਾਂ ਦਾ ਪ੍ਰੋਗਰਾਮ ਦੁਹਧਿਆਨੇ ਚ ਕਰਾਇਆ ਜਿਹਨਾਂ ਦੀ ਲੈਂਡ ਪੂਲਿੰਗ ਚ ਆਉਂਦੀ ਐ, ਛਿੰਡ ਦੀ ਵੀ ਹੁੰਦੀ ਆ। ਤੁਸੀਂ ਦਵੋਗੇ ਭਾਈ ਇਹਨਾਂ ਨੂੰ ਜ਼ਮੀਨ ਆਪਣੀ ਲੈਂਡ ਪੂਲਿੰਗ ਚ। ਦੱਸੋ ਸਾਨੂੰ ਇੱਕ ਵੀ ਬੰਦਾ ਹੱਥ ਕੜਾ ਕਰਕੇ ਵੀ ਭਾਈ ਮੈਂ ਇਸ ਸਕੀਮ ਚ ਜ਼ਮੀਨ ਦੇਣਾ ਚਾਹੁੰਦਾ। ਦੇਣਾ ਚਾਹੁੰਦਾ ਭਾਈ ਕੋਈ? ਕੋਈ ਦੇਣਾ ਨਹੀਂ ਚਾਹੁੰਦਾ ਯਾਰ। 100% ਲੋਕ 100% ਲੋਕ ਇਹਨਾਂ ਦੇ ਖਿਲਾਫ ਰਹੀ ਸੀ ਨੀਤੀ ਦੇ ਖਿਲਾਫ। ਮੁਹਾਰਿਜ ਇਹਨਾਂ ਨੇ 5 ਸੈਕਟਰਾਂ 'ਚ ਨੀਤੀ ਅਪਲਾਈ ਕੀਤੀ ਆ 8000 ਐਪਲੀਕੇਸ਼ਨਾਂ ਜਾਣੀਆਂ ਸੀ ਇਹਨਾਂ ਦੇ ਹੱਕ 'ਚ ਪਤਾ ਕਿੰਨੀ ਐਪਲੀਕੇਸ਼ਨਾਂ ਗਈਆਂ ਸੀ 15 ਐਪਲੀਕੇਸ਼ਨਾਂ ਗਈਆਂ ਸਿਰ 99% ਲੋਕ ਇਹਨਾਂ ਦੀ ਲੈਂਡ ਪੂਲਿੰਗ ਦੇ ਖਿਲਾਫ ਨੇ ਔਰ ਫਿਰ ਇਹ ਫੇਰ ਤੱਕ ਕਾ ਸਹੀ ਕਰੀ ਜਾਂਦੇ ਨੇ ਸਾਡੇ ਨਾਲ ਇਹ ਕੈਸਾ ਆਈਏ ਰਿਪੋਰਟ ਹੁੰਦੀ ਸੀ ਪਹਿਲਾਂ ਜਦੋਂ ਜ਼ਮੀਨ ਐਕਵਾਇਰ ਹੁੰਦੀ ਸੀ ਐਸਆਈਏ ਰਿਪੋਰਟ ਫੈਸਲਾ ਕਰਦੀ ਸੀ ਵੀ ਭਾਈ ਦੇਖੋ ਜਿੱਥੇ ਜ਼ਮੀਨ ਐਕਵਾਇਰ ਕਰਨੀ ਹੈ ਕਿੰਨੇ ਲੋਕ ਪ੍ਰਭਾਵਿਤ ਹੋ ਰਹੇ ਨੇ ਕਿੰਨੇ ਪਰਿਵਾਰ ਪ੍ਰਭਾਵਿਤ ਹੋ ਰਹੇ ਨੇ ਕਿਸੇ ਦਾ ਰੋਜ਼ਗਾਰ ਪ੍ਰਭਾਵਿਤ ਹੋ ਰਿਹਾ ਉਹਨੂੰ ਨੌਕਰੀ ਦੇਣੀ ਆ ਕਿਸੇ ਦਾ ਘਰ ਉਜੜਦਾ ਘਰ ਦੇ ਪੈਸੇ ਦੇਣੇ ਲੱਗੇ ਘਰ ਬਸਾ ਕੇ ਦੇਣਾ ਆ ਕਿਸੇ ਦੀ ਜ਼ਮੀਨ ਜਾਰੀ ਆ ਉੱਥੇ ਦਾ ਕਲੈਕਟਰ ਰੇਟ ਅਗਰ 1 ਕਰੋੜ ਆ ਤੇ ਉਹਨੂੰ 4 ਕਰੋੜ ਦੇਣਾ ਆ ਉੱਥੇ ਦੇ ਵਾਤਾਵਰਨ ਨੂੰ ਕੋਈ ਫਰਕ ਤਾਂ ਨਹੀਂ ਪੈ ਰਿਹਾ ਜ਼ਮੀਨ ਖੇਤੀ ਜੋਗਤਾ ਨਹੀਂ ਹੈਗੀ ਉੱਥੇ ਦੇ ਪਾਣੀਆਂ ਨੂੰ ਕੋਈ ਫਰਕ ਤਾਂ ਨਹੀਂ ਪੈ ਰਿਹਾ ਉੱਤੇ ਦੇ 80% ਲੋਕਾਂ ਦੀ ਸਹਿਮਤੀ ਹੈਗੀ ਹੈ ਕਿ ਨਹੀਂ ਹੈਗੀ ਆ ਫਿਰ ਉਹ ਐਸਆਈਆ ਰਿਪੋਰਟ ਸਰਕਾਰ ਕੋਲ ਜਾਂਦੀ ਸੀ ਜੇ ਐਸਆਈਆ ਰਿਪੋਰਟ ਸਹੀ ਹੁੰਦੀ ਸੀ ਲੋਕਾਂ ਦੀ ਸਹਿਮਤੀ ਹੁੰਦੀ ਸੀ ਫਿਰ ਜ਼ਮੀਨ ਅਕਵਾਇਰ ਹੁੰਦੀ ਸੀ ਹੁਣ ਤਾਂ ਕੋਈ ਐਸਆਈਆਰ ਰਿਪੋਰਟ ਵੀ ਨਹੀਂ ਹੈਗੀ ਸਿਰਫ ਧੱਕਾ ਸਹੀ ਆ ਤੁਸੀਂ ਸਹਿਮਤੀ ਨਾਲ ਦੋਗੇ ਤਾਂ ਠੀਕ ਆ ਨਹੀਂ ਅਸੀਂ ਤੁਹਾਡੀ ਫ੍ਰੀਜ਼ ਕਰ ਦਾਂਗੇ ਕਰਤੀ ਭਾਈ ਸਾਰੇ ਲੁਧਿਆਣੇ ਦੀ ਇਹਨਾਂ ਨੇ ਫ੍ਰੀਜ਼ ਕਰੀਆ ਕਿ ਨਹੀਂ ਕਰੀਆ ਕਹਿੰਦੇ ਨਾ ਤੁਹਾਨੂੰ ਸੀਐਲਿਊ ਰਿਪੋਰਟ ਦੇਵਾਂਗੇ ਇਹਦੇ ਨਾ ਤੁਸੀਂ ਇਹਨੂੰ ਡਿਵੈਲਪ ਕਰ ਸਕਦੇ ਹੋ ਨਾ ਇਹਦੇ ਤੇ ਮਕਾਨ ਪਰ ਸਕਦੇ ਹੋ ਫਿਰ ਭਾਈ ਇਹ ਧੱਕਾ ਸਹੀ ਨਹੀਂ ਹੈਗੀ ਹੁਣ ਕੀ ਹੈਗੀ ਆ ਜੇ ਲੋ ਸਾਡੀ ਸਹਿਮਤੀ ਹੋ ਨਹੀਂ ਹੈਗੀ ਤੁਹਾਡੇ ਨਾਲ ਫਿਰ ਇਹ ਕਹਿੰਦੇ ਨੇ ਕਹਿੰਦੇ ਅਸੀਂ ਤੁਹਾਨੂੰ 200 ਗੱਜ ਦਾ ਤਾਂ ਦਵਾਂਗੇ ਪਲਾਟ ਇੱਕ ਕਿੱਲੇ ਚ ਆੜ ਇੱਕ 200 ਗੱਜ ਦਾ ਦਵਾਂਗੇ ਕਮਰਸ਼ੀਅਲ ਤੇ 1000 ਗੱਜ ਦਾ ਦਵਾਂਗੇ ਰਿਐਸੀ ਪਲਾਟ ਬਈ ਕਿੰਨਾ ਜ਼ੁਲਮਾ 4800 ਗੱਜ ਜਗ੍ਹਾ ਬਣਦੀ ਐ ਇੱਕ ਕਿੱਲੇ ਚ ਫ੍ਰੀ ਚ ਲੈ ਰਹੇ ਨੇ ਸਾਡੇ ਤੋਂ ਕਿਲਾ ਫ੍ਰੀ ਚ ਸਾਡੇ ਤੋਂ 4840 ਗੱਜ ਲੈ ਕੇ ਸਾਨੂੰ 1200 ਗੱਜ ਦੇ ਰਹੇ ਨੇ ਸਾਡੀ ਉਹ ਜ਼ਮੀਨ ਉਹ ਤੇ ਗਲਾਡਾ ਵੀ ਕਮਾਊਗਾ ਉਹ ਤੇ ਸਰਕਾਰ ਵੀ ਕਮਾਊਗੀ ਤੇ ਸਾਡੇ ਵਰਗੇ ਧੱਕੇ ਖਾਨਗੇ ਹਨਾ ਪਲਾਟਾਂ ਪਿੱਛੇ ਜਿਵੇਂ ਮਹਾਲੀ ਵਾਲੇ 25-25 ਸਾਲ ਤੋਂ ਖਾਈ ਜਾਂਦੇ ਨੇ ਉਹਨਾਂ ਦੇ ਕੁੜੀਆਂ ਦੇ ਵਿਆਹ ਨਹੀਂ ਹੋ ਰਹੇ ਕਦ ਸਾਡਾ ਪਲਾਟ ਮਿਲੂਗਾ ਕਦ ਇਹ ਬੀਕੂਗਾ ਠੀਕ ਹੈ ਨਾ ਆਰ ਵੀ ਕਦ ਸਾਡੀ ਕੁੜੀਆਂ ਦੇ ਵਿਆਹ ਹੋਣਗੇ ਖਾਰੇ ਨੇ ਅਗਲੇ ਕੋਟ ਕਚੈਰੀਆਂ ਦੇ ਧੱਕੇ ਪਾਈ ਕੀ ਪ੍ਰੋਸੈਸ ਹੈ ਇਹਨਾਂ ਦਾ ਪਲਾਟ ਮਿਲਦਾ ਉਹ ਵੀ ਮੈਂ ਦੱਸ ਦਿੰਨਾ ਤੁਹਾਨੂੰ ਭਗਵਾਨ ਤੁਮਾਰ ਕਹਿੰਦਾ ਆ ਤੁਸੀਂ ਸਾਨੂੰ ਜ਼ਮੀਨ ਦੋਵੋਗੇ ਅਸੀਂ ਤੁਹਾਨੂੰ ਐਲਓਆਈ ਲੈਟਰ ਦੇ ਦਾਂਗੇ ਵੀ ਤੁਹਾਡੀ ਐਨੀ ਜ਼ਮੀਨਾਂ ਤੁਹਾਡੇ ਐਨੇ ਪਲਾਟ ਤੁਹਾਨੂੰ ਬਾਅਦ ਚ ਮਿਲਣਗੇ ਕਹਿੰਦਾ ਐਲਓਆਈ ਐਲਓਆਈ ਲੈਟਰ ਤੇ ਜਾ ਕੇ ਤੁਸੀਂ ਬੈਂਕ ਚ ਲੋਨ ਲੈ ਲਿਓ ਕਿਹੜਾ ਬੈਂਕ ਮੂਰਖਾ ਭਾਈ ਜਿਹੜਾ ਲੋਨ ਦੇ ਦੂਗਾ ਐਲਓਆਈ ਤੇ ਤੁਹਾਡਾ ਉੱਥੇ ਪਲਾਟ ਡਿਵੈਲਪ ਨਹੀਂ ਹੋਇਆ ਤੁਹਾਡਾ ਰੀਐਸੀ ਪਲਾਟ ਡਿਵੈਲਪ ਨਹੀਂ ਉੱਥੇ ਹੋਇਆ ਉਹ ਤੁਹਾਨੂੰ ਕਿਵੇਂ ਲੋਨ ਦੇ ਦੂਗਾ ਉਹਦੇ ਤੇ ਭਾਈ ਮੰਨ ਲੈਨੇ ਆ ਕੱਲ ਨੂੰ ਇਹ ਪ੍ਰੋਜੈਕਟ ਇਹਨਾਂ ਦਾ ਪਾਸ ਵੀ ਹੋ ਜਾਂਦਾ ਆ ਫਿਰ ਕੱਲ ਨੂੰ ਪਈ ਇਹਨਾਂ ਦੇ ਐਨੇ ਰਫੜ ਨੇ ਨਾ ਕਾਗਜ਼ ਵਾਲੇ ਤੁਹਾਡਾ ਆ ਕਾਗਜ਼ ਨਹੀਂ ਪੂਰਾ ਹੋਇਆ ਤੁਹਾਡਾ ਮੁਸਤਰਕ ਦਾ ਖਾਤਾ ਨਹੀਂ ਹੈਗਾ ਤੁਹਾਡਾ ਇੱਕ ਖਾਤਾ ਨਹੀਂ ਹੈਗਾ ਤੁਹਾਡਾ ਇਹ ਪੇਪਰ ਨਹੀਂ ਪੂਰਾ ਹੋਇਆ 100 ਰਿਕਡਾਉਂਦੇ ਨੇ ਅੱਜ ਮੁਹਾਲੀਆਣੇ ਦੇ ਅੱਗੇ ੜਾਰੇ ਨੇ ਜਦੋਂ ਪਲਾਟ ਲੈਣ ਜਾਂਦੇ ਆ ਉਹਨਾਂ ਕੋਲ ਉਸ ਤੋਂ ਬਾਅਦ ਜਦੋਂ ਪੇਪਰ ਪੂਰੇ ਹੋ ਗਏ ਫਿਰ ਜਦੋਂ ਤੁਸੀਂ ਪਜਾਇਸ਼ਨ ਲੈਣੀ ਹੈ ਕਬਜ਼ਾ ਲੈਣਾ ਹੈ ਨਾ ਉਹਦਾ ਫਿਰ ਤੁਹਾਨੂੰ ਈਡੀਸੀ ਖਰਚੇ ਦੇਣੇ ਪੈਣਗੇ ਐਕਸਟਰਨਲ ਡਿਵੈਲਪਮੈਂਟ ਚਾਰਜਿਸ ਪਾਣੀ ਦਾ ਸੜਕਾਂ ਦਾ ਬਾਰੀ ਜਿੰਨਾ ਵੀ ਖਰਚਾ ਤੁਹਾਨੂੰ ਦੇਣਾ ਪਊਗਾ ਜਦੋਂ ਤੁਸੀਂ ਉਹ ਪੇ ਕਰੋਂਗੇ ਇਹਨਾਂ ਨੂੰ ਫਿਰ ਤੁਹਾਨੂੰ ਇਹ ਕਬਜ਼ਾ ਦੇਣਗੇ ਲੱਕੇ ਬਾਈ ਉਹਨੇ ਵੀ ਆ ਗਈ ਆਜੇ ਬਾਈ ਫਿਰ ਉਹ ਤੁਹਾਨੂੰ ਕਬਜ਼ਾ ਦੇਣਗੇ ਕਬਜ਼ੇ ਤੋਂ ਬਾਅਦ ਤੁਹਾਨੂੰ ਕੀ ਦੇਣਗੇ ਫਿਰ ਅਲੋਟਮੈਂਟ ਲੈਟਰ ਇੱਕ ਤੁਹਾਨੂੰ ਖਾਲੀ ਪਲਾਟ ਮਿਲੂਗਾ ਕਿਲੇ ਪਿੱਛੇ ਖਾਲੀ ਪਲਾਟ ਤੇ ਖਾਲੀ ਰੀਐਸਸੀ ਪਲਾਟ ਮਿਲੂਗਾ ਭਾਈ ਉਹਨੂੰ ਡਿਵੈਲਪ ਵੀ ਤੁਸੀਂ ਆਪਣੇ ਪੈਸੇ ਨਾਲ ਕਰਨਾ ਰੋਜ਼ਗਾਰ ਤੁਹਾਡੇ ਕੋਲ ਨਹੀਂ ਰਿਹਾ ਖੇਤੀ ਤੁਹਾਡੇ ਕੋਲ ਨਹੀਂ ਰਹੀ ਕਿਵੇਂ ਡਿਵੈਲਪ ਕਰੋਗੇ ਉਸ ਪਲਾਟ ਨੂੰ ਭਾਈ ਕਿਵੇਂ ਬਣਾਓਗੇ ਉਸ ਪਲਾਟ ਨੂੰ ਸਾਡਾ ਤਾਂ ਗਲਾਡਾ ਵੀ ਕਮਾ ਗਿਆ ਸਾਡੇ ਤੋਂ ਸਰਕਾਰਾਂ ਵੀ ਕਮਾ ਗਈਆਂ ਸਾਡੇ ਤੋਂ ਸਾਡੇ ਪੱਲੇ ਕੀ ਆਇਆ ਭਾਈ ੱਟਕੇ ਆਉਣਗੇ ਹੁਣ ਸੋਚ ਲਿਓ ਭਾਈ ਤੁਸੀਂ ਜ਼ਮੀਨ ਦੇਣੀ ਆ ਕਿ ਨਹੀਂ ਦੇਣੀ ਇਹਨੂੰ ਦੇਣੀ ਆ ਇਹਨਾਂ ਨੂੰ ਜਵੀਰ ਭਾਈ ਕੀ ਕਹਿਣਗੇ ਕੱਲ ਨੂੰ ਸਾਡੇ ਬੱਚੇ ਜੇ ਅੱਜ ਨਾ ਲੜੇ ਲੜਾਈ ਤਾਂ ਦੇਖੋ ਭਾਈ ਲੜਨੀ ਪੈਣੀ ਆਰ ਲੜਾਈ ਵੀ ਆਰ ਪਾਰ ਦੀ ਲੜਨੀ ਪੈਣੀ ਆ ਇਹ ਨਹੀਂ ਹੈਗਾ ਵੀ ਹਾਂ ਇੱਕ ਬੰਦਾ ਭੇਜਦਾ ਘਰ ਤੋਂ ਭਾਈ ਜਾਓ ਧਰਮ ਦੇ ਜਾਇਆ ਉਹ ਜਦੋਂ ਤੱਕ ਤੁਸੀਂ ਆਪਣੇ ਬੱਚੇ ਨਹੀਂ ਝੌਂਕੋਗੇ ਨਾ ਆਪਣੇ ਪਰਿਵਾਰ ਨਹੀਂ ਇਸ ਲੜਾਈ ਤੇ ਝੌਂਕੋਗੇ ਸਾਡੇ ਨੌਜਵਾਨ ਸਾਡਾ ਸਾਥ ਨਹੀਂ ਦੇਣਗੇ ਸਾਡੇ ਬਜ਼ੁਰਗ ਸਾਡੀਆਂ ਮਾਮਾ ਪੈਣਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ ਚੱਲਣਗੇ ਇਹ ਲੜਾਈ ਜਿੱਤਨੀ ਨਹੀਂ ਜਾਊਗੀ ਜੇ ਲੜਾਈ ਜਿੱਤਣੀ ਆ ਬੱਚਾ ਬੱਚਾ ਝੌਂਕਣਾ ਪਊਗਾ ਇਸ ਲੜਾਈ 'ਚ ਨਹੀਂ ਫਿਰ ਕੱਲ ਨੂੰ ਭਾਈ ਜਦੋਂ ਬਾਨੀ ਅੰਡਾਨੀ ਦੇ ਟਰੈਕਟਰ ਚੱਲ ਗਏ ਨਾ ਇਹਨਾਂ ਜ਼ਮੀਨਾਂ ਦੇ ਉੱਤੇ ਫਿਰ ਸਾਡੇ ਜਵਾਗ ਮਿਹਣੇ ਮਾਰਿਆ ਕਰਨਗੇ ਵੀ ਬਜ਼ੁਰਗੋ ਇਹ ਜ਼ਮੀਨਾਂ ਸਾਡੀਆਂ ਸੀਗੀਆਂ ਅੱਜ ਬਾਨੀ ਅੰਡਾਨੀ ਦੇ ਟਰੈਕਟਰ ਚੱਲ ਰਹੇ ਨੇ ਤੁਸੀਂ ਕਿੱਥੇ ਸੀ ਉਦੋਂ ਜਦੋਂ ਇਹ ਕਬਜ਼ਾ ਕਰਨ ਆਏ ਸੀ ਫਿਰ ਕੀ ਕਹਾਂਗੇ ਭਾਈ ਵੀ ਆਇਆ ਸੀ ਬਾਈ ਲੱਖਾ ਤਾਂ ਕਹਿਣ ਸੱਦਾ ਦੇਣ ਆਈ ਵੀ ਕਿਸਾਨ ਨਹੀਂ ਦਾ ਸੱਦਾ ਦੇਣ ਭਾਨੇ ਵੀਰੋਂ ਨਹੀਂ ਆਏ ਸੀ ਸੱਦਾ ਦੇਣ ਵੀ ਹਾਂ ਭਾਈ ਲੜਾਂਗੇ ਉਹ ਲੜਦੇ ਸੀ ਤੇ ਆਪਾਂ ਆਪਣੇ ਘਰਾਂ 'ਚ ਏਸੀਆਂ 'ਚ ਬੈਠ ਕੇ ਫੋਨ ਚਲਾਉਂਦੇ ਸੀਗੇ ਆਹੀ ਜਵਾਬ ਦੇਣੇ ਪੈਣਗੇ ਯਾ ਜਵਾਬ ਦਵਾਂਗੇ ਆਪਣੇ ਬੱਚਿਆਂ ਨੂੰ ਕੱਲ ਨੂੰ ਵੀ ਅਸੀਂ ਆਪਣੇ ਗੁਰੂਆਂ ਦੀ ਪੈੜਾਂ ਤੇ ਚੱਲ ਕੇ ਆਪਣੇ ਸ਼ਹੀਦ ਸਿੰਘਾਂ ਦੀ ਪੈਰਾਂ ਤੇ ਚੱਲ ਕੇ ਆਪਣੇ ਇਤਿਹਾਸ ਦੀ ਪੈੜਾਂ ਤੇ ਚੱਲ ਕੇ ਲੜੇ ਸੀ ਮੌਜੂਦਾ ਸਰਕਾਰ ਨਾਲ ਤੇ 1 ਇੰਚ ਵੀ ਜ਼ਮੀਨਦਾਨੀ ਨਹੀਂ ਦਿੱਤਾ ਇਹਨਾਂ ਨੂੰ ਇਹਨਾਂ ਦੀ ਪੋਲਸੀਆਂ ਰੱਦ ਕਰਾਈਆਂ ਸੀਗੀਆਂ ਦੱਸੋ ਭਾਈ ਲੜਾਂਗੇ ਆ ਘਰਾਂ ਬੈਠਾਂਗੇ ਲੜਾਂਗੇ ਦੱਸੋ ਹੱਥ ਘੜੇ ਕਰਕੇ ਭਾਈ ਲੜੋਂਗੇ